ਸੋ ਦੋਸਤੋ, ਇਹ ਬਾਪੂ ਸੀਤਾ ਸਿੰਘ ਜੀ ਨੇ ਪਿੰਡ ਕਾਹਨ ਸਿੰਘ ਵਾਲਾ ਤੋਂ। ਬਾਪੂ ਜੀ, ਪਾਸਾ ਲੈ ਕੇ ਉੱਠਿਓ, ਚਲੋ ਚੱਲ ਕੇ ਦਿਖਾਓ। ਕੋਈ ਚੱਲਣ ਦੇ ਵਿੱਚ ਦਿੱਕਤ ਆ ਰਹੀ ਹੈ ਹੁਣ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ। ਐਵੇਂ ਕਹਿ ਦਈਏ, ਮੈਂ ਅੱਧਾ ਕਿਲੋਮੀਟਰ ਪਾੜ ਤੁਰ ਕੇ ਹੀ ਬਹਿ ਜਾਂਦਾ, ਹੁਣ 3-4 ਕਿਲੋਮੀਟਰ ਬਾਅਦ ਤੁਰਦਾ।
ਠੀਕ ਹੈ ਜੀ, ਠੀਕ ਹੈ, ਕੋਈ ਨਹੀਂ ਬਾਪੂ, ਚੱਲੋ ਤੁਸੀਂ।
ਤੜਕੇ ਗੁਰਦੁਆਰਾ ਸਾਹਿਬ ਤੁਰ ਕੇ ਜਾਂਦਾ ਮੈਂ। ਹੂੰ। ਕੋਈ ਦਿੱਕਤ ਨਹੀਂ, ਐਵੇਂ ਕਹਿ ਦਈਏ।
ਠੀਕ ਹੈ ਬਾਪੂ ਜੀ, ਤੁਸੀਂ ਵੀ ਉੱਠੋ। ਇਹ ਬਾਪੂ ਕਾਕਾ ਸਿੰਘ ਜੀ ਨੇ, ਇਹ ਵੀ ਪਿੰਡ ਕਾਹਨ ਸਿੰਘ ਵਾਲਾ ਤੋਂ ਹੀ ਨੇ। ਚਲੋ ਚਲੋ ਬਾਪੂ, ਦੋਨੇ ਤੁਰੋ ਤੁਸੀਂ, ਦੋਨੇ ਚੱਲੋ, ਆ ਜਾਓ, ਬੈਠੋ ਨਾ ਹਜੇ।
ਲੈ ਲੈ।
ਹਾਂ ਚਲੋ ਜੀ, ਚਲੋ ਚਲੋ, ਆ ਜਾਓ ਵਾਪਸ ਆ ਜਾਓ, ਬੈਠ ਜਾਓ ਬਾਪੂ, ਇੱਥੇ ਬੈਠ ਜਾਓ, ਦੋਨੇ ਬਹਿ ਜਾਓ, ਇਕੱਠੇ ਬਹਿ ਜਾਓ। ਸੋ ਦੋਸਤੋ, ਇਹ ਬਾਪੂ ਕਾਕਾ ਸਿੰਘ ਜੀ ਅਤੇ ਬਾਪੂ ਸੀਤਾ ਸਿੰਘ ਜੀ ਨੇ ਪਿੰਡ ਕਾਹਨ ਸਿੰਘ ਵਾਲਾ। ਮੈਂ ਵਾਰ-ਵਾਰ ਪਿੰਡ ਦਾ ਜ਼ਿਕਰ ਕਰ ਰਿਹਾ, ਉਹ ਕਿਉਂ ਕਰ ਰਿਹਾ? ਕਿਉਂਕਿ ਇਹ ਬਾਪੂ ਜੀ ਸਾਡੇ ਤੋਂ ਕਾਫੀ ਟਾਈਮ ਪਹਿਲਾਂ ਠੀਕ ਹੋ ਕੇ ਗਏ ਸੀ। ਅੱਜ ਇਹ ਦੁਬਾਰਾ ਇੱਕ ਚੈੱਕ ਆਊਟ ਕਰਾਉਣ ਦੇ ਲਈ ਸਾਡੇ ਕੋਲ ਆਏ ਸੀਗੇ। ਪਹਿਲਾਂ ਇਹਨਾਂ ਦੀਆਂ ਵੀਡੀਓ ਵੀ ਤੁਸੀਂ ਮੇਰੇ ਚੈਨਲ 'ਤੇ PREM CHIROPRACTIC CLINIC 'ਤੇ ਦੇਖ ਸਕਦੇ ਹੋ। ਬਾਪੂ ਕਾਕਾ ਸਿੰਘ ਜੀ ਦੀ ਵੀਡੀਓ ਵੀ ਅਸੀਂ ਪਾਈ ਹੋਈ ਹੈ ਰੀਸੈਂਟਲੀ, ਔਰ ਬਾਪੂ ਸੀਤਾ ਸਿੰਘ ਜੀ ਦੀ ਵੀ ਵੀਡੀਓ ਪਾਈ ਹੋਈ ਹੈ। ਮੈਂ ਨਾ ਪਹਿਲਾਂ ਕੋਈ ਇਹ ਪਹਿਲੀ ਵੀਡੀਓ ਆ ਜਿਹੜੀ ਅਸੀਂ ਦੋ ਪੇਸ਼ੈਂਟਾਂ ਦੀ ਇਕੱਠੀ ਬਣਾ ਰਹੇ ਹਾਂ ਬਾਪੂ ਜੀ, ਠੀਕ ਹੈ। ਔਰ ਇਹ ਇਕੱਠੀ ਤਾਂ ਬਣਾ ਰਹੇ ਹਾਂ ਦੋਸਤੋ, ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਊਗੀ ਕਿ ਇੱਕੋ ਪਿੰਡ ਦੇ ਨੇ, ਇੱਕੋ ਉਮਰ ਦੇ ਨੇ ਔਰ ਇੱਕੋ ਹੀ ਇਹਨਾਂ ਨੂੰ ਪ੍ਰੋਬਲਮ ਹੈ। ਇਹ ਬਾਪੂ ਨੂੰ ਵੀ, ਬਾਪੂ ਕਾਕਾ ਸਿੰਘ ਜੀ ਦਾ ਵੀ ਸੱਜਾ ਗੋਡਾ, ਬਾਪੂ ਸੱਜਾ ਗੋਡਾ ਇਹਨਾਂ ਦਾ 2 ਸਾਲ ਹੋ ਗਏ ਨਵਾਂ ਪਵਾਇਆ ਸੀ, ਔਰ ਬਾਪੂ ਸੀਤਾ ਸਿੰਘ ਜੀ ਨੇ ਵੀ ਸੱਜਾ ਗੋਡਾ ਹੀ ਪਾਇਆ ਹੋਇਆ ਹੈਗਾ ਨਵਾਂ, ਇਹਨਾਂ ਦਾ ਵੀ ਅੱਜ ਤੋਂ 3-4 ਮਹੀਨੇ ਪਹਿਲਾਂ ਬਾਪੂ,
ਹਾਂਜੀ।
ਹਾਂ, 5 ਮਹੀਨੇ ਹੋ ਗਏ।
ਠੀਕ ਹੈ। ਔਰ ਦੋਨਾਂ ਨੂੰ ਹੀ ਜੇ ਮੈਂ ਦੱਸ ਦੇਵਾਂ ਕਿ ਖੱਬੇ ਗੋਡੇ ਦੇ ਵਿੱਚ ਦਿੱਕਤ ਆ ਗਈ ਸੀ, ਕਾਫੀ ਦਰਦ ਰਹਿੰਦਾ ਸੀ ਔਰ ਕਮਰ ਦੇ ਵਿੱਚ, ਇੱਦਾਂ ਹੀ ਗੱਲ ਸੀ ਬਾਪੂ ਜੀ।
ਹਾਂਜੀ ਹਾਂਜੀ।
ਔਰ ਬਾਪੂ ਕਾਕਾ ਸਿੰਘ ਜੀ, ਮੈਂ ਤੁਹਾਤੋਂ ਇਹ ਜਾਣਨਾ ਚਾਹੁੰਦਾ ਔਰ ਪੁੱਛਣਾ ਚਾਹੁੰਦਾ ਕਿ ਸਾਡੇ ਕੋਲ ਆਉਣ ਦੇ ਨਾਲ ਤੁਹਾਨੂੰ ਕਿੰਨਾ ਕੁ ਫਰਕ ਪਿਆ? ਪਹਿਲਾਂ ਤੁਸੀਂ ਕਿੰਨਾ ਤੁਰਦੇ ਸੀ, ਹੁਣ ਕਿੰਨਾ ਤੁਰਦੇ ਹੋ?
ਪਹਿਲਾਂ ਤਾਂ ਜੀ ਮੈਂ ਬਹੁਤ ਘੱਟ ਤੁਰਦਾ ਸੀ, ਹੁਣ ਮੈਂ ਬਹੁਤ ਤੁਰਦਾ, ਬਹੁਤ ਫਰਕ ਪੈ ਗਿਆ ਜੀ ਮੈਨੂੰ।
ਅੱਛਾ ਜੀ, ਠੀਕ ਹੈ। ਕਿੰਨਾ ਕੁ ਤੁਰ ਲੈਂਦੇ ਹੋ, ਥੋੜ੍ਹਾ ਦੱਸ ਦਿਓ।
ਮੈਂ ਜਾ ਵੜਦਾ ਮੈਂ 2-3 ਮੀਲ।
ਹਾਂ, ਇਹ ਇੰਡੀਆ ਵਿੱਚ 4 ਕਿਲੋਮੀਟਰ ਐਵੇਂ।
2-3 ਮੀਲ, ਠੀਕ ਹੈ ਜੀ।
ਸੋ ਬਾਪੂ ਸੀਤਾ ਸਿੰਘ ਜੀ ਨੇ, ਇਹਨਾਂ ਦੀ ਵੀਡੀਓ ਵੀ ਤੁਸੀਂ ਕਾਫੀ ਸਾਡੇ ਚੈਨਲ 'ਤੇ ਦੇਖ ਚੁੱਕੇ ਹੋ, ਫੇਸਬੁੱਕ 'ਤੇ ਵੀ। ਦੋਸਤੋ, ਜੇ ਤੁਸੀਂ YouTube channel 'ਤੇ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਸਾਡਾ YouTube channel ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰੋ, PREM chiropractic clinic Mandi Kalan ਨੂੰ। ਜੇ ਤੁਸੀਂ ਫੇਸਬੁੱਕ 'ਤੇ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਪ੍ਰੇਮ ਸਿੰਘ ਦੇ ਨਾਂ 'ਤੇ ਮੇਰਾ ਪੇਜ ਬਣਿਆ ਹੋਇਆ ਹੈਗਾ, ਉਹਨੂੰ ਤੁਸੀਂ ਜ਼ਰੂਰ ਫੋਲੋ ਕਰਿਓ। ਔਰ ਜੇ ਤੁਸੀਂ ਇਹ ਵੀਡੀਓ ਇੰਸਟਾਗ੍ਰਾਮ 'ਤੇ ਦੇਖ ਰਹੇ ਹੋ ਤਾਂ ਇਹ ਵੀ ਸਾਡਾ ਇੰਸਟਾਗ੍ਰਾਮ ਜਿਹੜੀ ਆਈਡੀਆ ਤੁਸੀਂ ਜ਼ਰੂਰ ਫੋਲੋ ਕਰਿਓ ਔਰ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਪਹੁੰਚਾਓ ਜੋ ਦਰਦ ਦੇ ਨਾਲ ਜੂਝ ਰਹੇ ਨੇ। ਬਾਪੂ ਸੀਤਾ ਸਿੰਘ ਜੀ ਤੋਂ ਵੀ ਅਸੀਂ ਪੁੱਛਦੇ ਹਾਂ, ਬਾਪੂ ਪਹਿਲਾਂ ਕਿੰਨਾ ਤੁਰਦੇ ਸੀ ਅਤੇ ਹੁਣ ਤੁਸੀਂ ਕਿੰਨਾ ਤੁਰਦੇ?
ਹੁਣ ਤਾਂ 4 ਕਿਲੋਮੀਟਰ ਬਾੜ ਤੁਰਦਾ, ਕੋਲ ਅੱਧਾ ਕਿਲੋਮੀਟਰ ਬਾੜ ਤੁਰ ਕੇ ਗੋਡਾ ਅੜ ਜਾਂਦਾ ਸੀ, ਹੁਣ ਅੜਦਾ ਨਹੀਂ ਗਾ।
ਠੀਕ ਹੈ ਜੀ। ਠੀਕ ਹੈ ਜੀ।
ਅੜਨੋਂ ਹਟਿਆ। ਢੂਹੀ ਵੀ ਠੀਕ ਹੈ, ਢੂਹੀ ਦੀਆਂ ਚਾਰ ਤਿੰਨ ਚਾਰ ਪ੍ਰੋਬਲਮਾਂ ਆਈ, ਡਾਕਟਰ ਵੀ ਕਹਿੰਦੇ ਆਪਰੇਸ਼ਨ ਹੋਊਗਾ।
ਕਮਰ ਦਾ ਬਾਪੂ?
ਹਾਂ, ਡਾਕਟਰਾਂ ਨੇ ਸੀਟ ਹਸਪਤਾਲ 'ਚ ਗੱਲ ਹੋਈ ਸੀ ਮੇਰੀ, ਕਹਿੰਦੇ ਵੀ ਆਪਰੇਸ਼ਨ ਹੋਊ ਤੇਰਾ, ਵੀ ਸਟੱਡ ਜੇ ਸਟੱਡ ਪਏ ਤੇਰੇ ਪੈਸਿਆਂ ਦੇ ਬਣੇ ਕਾਰਡ ਤੇ ਤੇਰਾ ਆਪਰੇਸ਼ਨ ਹੋ ਜੂ।
ਅੱਛਾ। ਠੀਕ ਹੈ ਜੀ।
ਮੈਂ ਉੱਥੋਂ ਪਾ ਗਿਆ, ਮੈਂ ਕਿਹਾ ਮੈਂ ਨਹੀਂ ਪਵਾਉਣਾ, ਮੈਂ ਨਹੀਂ ਕਰਵਾਉਣਾ, ਮੈਂ ਨਹੀਂ ਕਰਵਾਉਣਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਬਾਪੂ, ਠੀਕ ਹੈ।
ਫਿਰ ਤੁਹਾਡੀ ਦੱਸ ਪੈ ਗਈ, ਬਸ ਹੁਣ ਮਹਾਰਾਜ ਨੇ ਕਿਰਪਾ ਕਰਤੀ ਬਸ।
ਚਲੋ, ਕਿਰਪਾ ਤਾਂ ਮਹਾਰਾਜ ਨੇ ਕਰਨੀ ਹੈ ਬਾਪੂ।
ਹਾਂ ਹਾਂ।
ਠੀਕ ਹੈ ਜੀ। ਸੋ ਇਹ ਵੀ ਦੱਸ ਦਿਓ ਕਿ ਤੁਹਾਨੂੰ ਕਿਹਨੇ ਦੱਸਿਆ ਸੀ ਸਾਡੇ ਬਾਰੇ?
ਸਾਡੀ ਚਾਚੀ ਸੀਗੀ ਮਾਤਾ ਜੀ, ਉਹ ਮੰਜੇ ਤੇ ਬਹਿ ਗਈ ਸੀ, ਉਹਨੂੰ ਗਾਹਾਂ ਦੀ ਗਾਹਾਂ ਜਦੋਂ ਦੱਸ ਪਈ, ਉਹ ਤੁਹਾਡੇ ਕੋਲੇ ਉੱਪੜੀ, ਫਿਰ ਮੈਨੂੰ ਕਹਿੰਦੀ ਆਪਰੇਸ਼ਨ ਕਿਉਂ ਕਰਾਉਣਾ ਤੂੰ, ਵੀ ਉੱਥੇ ਹੀ ਲੈ ਲਾ ਪਤਾ ਜਾ ਕੇ।
ਅੱਛਾ। ਠੀਕ ਹੈ। ਅੱਛਾ ਜੀ।
ਮੈਂ ਕਿਹਾ ਚਲੋ ਉੱਥੇ ਹੀ ਜਾਂਦੇ ਹਾਂ।
ਠੀਕ ਹੈ ਜੀ।
ਹਾਂ
ਸੋ ਅਸੀਂ ਉਹਨਾਂ ਮਾਤਾ ਜੀ ਦਾ ਵੀ ਧੰਨਵਾਦ ਕਰਦੇ ਹਾਂ।
ਹਾਂ, ਉਹਦਾ ਧੰਨਵਾਦ ਆ ਕੇ।
ਔਰ ਸਭ ਤੋਂ
ਸਿੱਧੀ ਤੁਰਨ ਲੱਗ ਗਈ।
ਹਾਂ
ਹਾਂ ਬਾਪੂ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਉਸ ਪਰਮਾਤਮਾ ਦਾ ਕਰਦੇ ਹਾਂ
ਹਾਂ ਮਹਾਰਾਜ।
ਔਰ 2 ਨੰਬਰ 'ਤੇ ਅਸੀਂ ਧੰਨਵਾਦ ਉਹ ਮਾਤਾ ਦਾ ਕਰਦੇ ਹਾਂ ਜਿਨ੍ਹਾਂ ਨੇ ਭੇਜਿਆ।
ਹਾਂ, ਅੱਗੇ ਮੈਂ ਤਾਂ ਤੁਸੀਂ ਨਾ ਮੈਂ ਸਾਈਕਲ ਤੇ ਜਾਂਦਾ ਸੀ ਗੁਰਦੁਆਰੇ, ਉਹ ਵੀ ਮਸਾਂ ਜਾਂਦਾ ਸੀ।
ਠੀਕ ਹੈ, ਠੀਕ ਹੈ ਜੀ।
ਹੁਣ ਨਹੀਂ ਮੈਂ ਜਾਂਦਾ, ਤੁਰ ਕੇ ਜਾਣਾ। ਹੁਣ ਕਹਿੰਦੇ ਸਾਈਕਲ ਤੇ, ਮੈਂ ਤੁਰ ਕੇ ਜਾਊਂ, ਮੈਂ ਜਾਂਦਾ ਨਹੀਂ ਸਾਈਕਲ ਤੇ ਉਹ।
ਠੀਕ ਹੈ ਜੀ।
ਹਾਂ, ਐਵੇਂ ਕਹਿ ਦਿਆਂ, ਉਹ ਘੱਟ ਤੋਂ ਘੱਟ 3 ਕਿਲੋ 2.5 ਕਿਲੋਮੀਟਰ ਬਾਅਦ ਸਾਡੇ ਪਿੰਡ 'ਚ ਹੀ ਪੈ ਜਾਂਦਾ।
ਠੀਕ ਹੈ ਜੀ।
ਹਾਂ,
ਸੋ ਬਾਪੂ, ਜਿਹੜੀ ਇਹ ਲੋਕ ਤੁਹਾਡੀਆਂ ਦੋਨਾਂ, ਜੇ ਮੈਂ ਕਰਾਂ ਕੋਈ ਦੋਨੇ ਯਾਰ ਮਿੱਤਰ ਨੇ ਆਪਣੇ, ਮੈਂ ਉਹਦੇ 'ਚ ਕੋਈ ਹਾਂਜੀ, ਦੋਨਾਂ ਨੇ ਇਕੱਠਿਆਂ ਨੇ ਕੰਮ ਕੀਤਾ।
ਬਹੁਤ ਕੰਮ ਕਰਿਆ ਇਹਨਾਂ ਨੇ, ਬਹੁਤ ਕੰਮ ਕਰਿਆ।
ਪਹਿਲਾਂ ਇਹ ਬਾਪੂ ਸੀਤਾ ਸਿੰਘ ਜੀ ਸਾਡੇ ਤੋਂ ਠੀਕ ਹੋ ਕੇ ਗਏ ਨੇ। ਜਦੋਂ ਇਹ ਠੀਕ ਹੋਏ ਫਿਰ ਇਹਨਾਂ ਨੇ ਇਹਨਾਂ ਬਾਪੂ ਕਾਕਾ ਸਿੰਘ ਜੀ ਨੂੰ ਨਾਲ ਲੈ ਕੇ ਆਏ ਨੇ ਔਰ ਦੋਨਾਂ ਦੀ ਸੇਮ ਪ੍ਰੋਬਲਮ ਸੀ, ਮੈਂ ਤੁਹਾਨੂੰ ਦੱਸ ਚੁੱਕਿਆ। ਔਰ ਬਾਪੂ, ਜਿਹੜੇ ਵੀ ਕੋਈ ਵੀ ਲੋਕ ਇਹ ਵੀਡੀਓ ਤੁਹਾਡੀ ਦੇਖ ਰਹੇ ਨੇ ਇਸ ਚੈਨਲ ਜ਼ਰੀਏ, ਤੁਸੀਂ ਕੀ ਸੁਨੇਹਾ ਉਹਨਾਂ ਨੂੰ ਦੇਣਾ ਚਾਹੋਗੇ?
ਤੇ ਕਹਿੰਦੇ ਵੀ
ਇਹ ਤਾਂ ਸੁਣਿਆ ਕਹਿੰਦੇ ਵੀ ਬਹੁਤ ਵਧੀਆ ਕੰਮ ਕਰਦੇ ਹੈਗੇ ਅਤੇ ਆਰਾਮ ਆ ਜਾਂਦਾ ਹੈਗਾ।
ਠੀਕ ਹੈ ਜੀ। ਤੁਸੀਂ ਵੀ ਬਾਪੂ ਆਪਣਾ ਸੁਨੇਹਾ ਦਿਓ।
ਹਾਂ, ਇਹੀ ਸੁਨੇਹਾ ਵੀ ਜਿਹੜੇ ਹੁਣ ਦੁੱਖਾਂ ਨਾਲ ਵਿਲਕੀ ਜਾਂਦੇ ਆ, ਆ ਕੇ ਇੱਥੇ ਆਉਣ, ਇਲਾਜ ਕਰਾਉਣ, ਹੁੰਦਾ ਇਲਾਜ।
ਠੀਕ ਹੈ ਜੀ।
ਹਾਂ।
ਸੋ ਅੰਤ ਵਿੱਚ ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੇ ਹੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ PREM chiropractic clinic Mandi Kalan ਦੇ ਨਾਲ ਬਣੇ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਅਜੇ ਵੀ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, PREM chiropractic clinic Mandi Kalan, ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ। ਜੇ ਤੁਸੀਂ ਸਾਡੇ ਕੋਲ ਆਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰ ਲਓ, 90412 62440 ਸਾਡਾ ਨੰਬਰ ਹੈ। ਇੱਥੇ ਤੁਸੀਂ ਆਪਣੀ ਬੁੱਕਿੰਗ ਕਰਵਾ ਸਕਦੇ ਹੋ।
ਔਰ ਸਾਡੀ ਜਿਹੜੀ ਵੀਡੀਓ ਆ ਇਹ ਫੇਸਬੁੱਕ, ਇੰਸਟਾਗ੍ਰਾਮ ਤੇ YouTube channel ਤੇ ਪੈਂਦੀਆਂ ਰਹਿੰਦੀਆਂ ਨੇ ਔਰ ਤੁਸੀਂ ਉਹਨਾਂ ਨੂੰ ਜ਼ਰੂਰ ਫੋਲੋ ਤੇ ਸਬਸਕ੍ਰਾਈਬ ਕਰੋ। ਅੰਤ ਦੇ ਵਿੱਚ ਸ਼ੁਕਰਾਨਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।